ਤੇ ਇਹ ਬਾਬਾ ਧੰਨਾ ਜੀ ਦਾ, ਭਗਤ ਧੰਨਾ ਜੀ ਦਾ ਧਾਰਮਿਕ ਸਥਾਨ ਆ, ਜਿੱਥੇ ਉਹਨਾਂ ਨੇ ਪੱਥਰਾਂ ਦੇ ਵਿੱਚੋਂ ਰੱਬ ਨੂੰ ਪਾਇਆ ਸੀ।
ਅੱਛਾ ਜੀ।
ਉਹਨਾਂ ਨੇ ਸਭ ਤੋਂ ਮਾੜੀ ਜ਼ਮੀਨ ਭਗਤ ਧੰਨਾ ਜੀ ਨੂੰ ਦਿੱਤੀ ਸੀ, ਤੇ ਤਾਂ ਜੋ ਉਹ ਉਹਨਾਂ ਦੀ ਦੇਖ ਰੇਖ 'ਚ ਉਹਨਾਂ ਦੇ ਹੁਕਮ ਹਾਸਲ 'ਚ ਰਹਿਣ।
ਅੱਛਾ ਜੀ।
ਭਗਤ ਜੀ ਦੇ ਇਹ ਖੇਤ ਆ ਜਿੱਥੇ ਗੁਰਦੁਆਰਾ ਸੁਸ਼ੋਭਿਤ ਆ। ਉਹਨੇ ਉਹਨੂੰ ਆਪਦੀ ਗਾਂ ਦੇ ਕੇ ਤੇ ਉਹ ਭਗਵਾਨ ਜਿਹੜਾ ਵਾ ਉਹ ਤੋਂ ਲੈ ਲਿਆ, ਤੇ ਪੰਡਿਤ ਨੇ ਉਹਨੂੰ ਜਿਹੜਾ ਵਾ ਭੋਲਾ ਭਾਲਾ ਜੱਟ ਸਮਝ ਕੇ ਤੇ ਉਹਨੂੰ ਪੱਥਰ ਦੇ ਦਿੱਤਾ। ਭਗਤ ਧੰਨਾ ਜੀ ਨੇ ਪੱਥਰ ਨੂੰ ਇੰਨਾ ਪੂਜਿਆ ਵੀ ਉਹ ਭਗਵਾਨ ਨੂੰ ਆਉਣ ਲਈ ਮਜਬੂਰ ਕਰਤਾ।
ਤਿੰਨ ਚਾਰ ਫੁੱਟ ਥੱਲੇ।
ਹਾਂਜੀ, ਬਿਲਕੁਲ ਜ਼ਮੀਨ ਦੇ ਲੈਵਲ ਤੋਂ ਸਿਰਫ ਤਿੰਨ ਚਾਰ ਫੁੱਟ ਥੱਲੇ ਆ ਪਾਣੀ ਆ। ਵੇਖੋ ਤੁਸੀਂ ਜ਼ਮੀਨ ਦਾ ਲੈਵਲ। ਤੇ ਬਾਕੀ ਇੱਥੇ ਜਿਹੜੇ ਪੰਜ ਸੌ ਪੰਜ ਸੌ ਫੁੱਟ ਤੇ ਆ ਜਿਹੜਾ ਪਾਣੀ ਹੈ ਇੱਥੇ। ਆਪਾਂ ਹੁਣ ਪਹੁੰਚ ਚੁੱਕੇ ਜੈਪੁਰ ਦੇ ਲਾਗੇ, ਤੇ ਜੈਪੁਰ ਹੈਗਾ ਜੀ ਇੱਥੋਂ ਇੱਕ ਸੌ ਤੇ ਅੱਠ ਕਿਲੋਮੀਟਰ ਦੂਰ ਵਾ ਜੈਪੁਰ। ਤੇ ਜਿਹੜਾ ਇਹ ਸ਼ਹਿਰ ਵਾ, ਇਹਦਾ ਨਾਂ ਹੈਗਾ ਜੀ ਸੀਕਰ ਸ਼ਹਿਰ। ਆਪਾਂ ਪਹੁੰਚ ਚੁੱਕੇ ਆ। ਬਾਕੀ ਇਹਨਾਂ ਸ਼ਹਿਰਾਂ ਦੇ ਵਿੱਚ ਇੱਕ ਤਾਂ ਟ੍ਰੈਫਿਕ ਬਹੁਤ ਹੁੰਦੀ ਹੈ, ਜਦੋਂ ਵੀ ਆਉਣਾ ਹੋਵੇ ਥੋੜਾ ਧਿਆਨ ਨਾਲ, ਕਿਉਂਕਿ ਰਾਜਸਥਾਨ ਸਾਈਡ ਜਿਵੇਂ ਗਾਵਾਂ ਗੂਵਾਂ ਵਗੈਰਾ ਬਹੁਤ ਹੁੰਦੀਆਂ ਵਾ।
ਸਿੰਗਲ ਸੜਕਾਂ ਹੀ ਆ,
ਇਹ ਮਤਲਬ ਸਿੰਗਲ ਰੋਡ ਹੀ ਆ ਤੇ ਦਿਨੇ ਦਿਨੇ ਚੱਲਣ ਵਾਲਾ ਰੋਡ ਵਾ ਇੱਥੇ, ਰਾਤ ਨੂੰ ਚੱਲਣਾ ਮਤਲਬ ਰਿਸਕ ਲੈਣਾ ਬਹੁਤ ਵੱਡਾ।
ਸੜਕਾਂ ਸਿੰਗਲ ਹੀ ਆ, ਦਿਨੇ ਦਿਨੇ ਚੱਲਣ ਵਾਲੀਆਂ ਹੀ ਆ।
ਤੇ ਉਸ ਤੋਂ ਬਾਅਦ ਇੱਕ ਚੀਜ਼ ਹੋਰ ਆ ਕਿ ਵੀ ਜਦੋਂ ਆਪਾਂ ਇਸ ਰੋਡ ਤੇ ਚੱਲਣਾ ਤੇ ਇੱਥੇ ਟੋਲ ਪਲਾਜ਼ੇ ਜਿਹੜੇ ਨੇ ਉਹ ਬਹੁਤ ਜ਼ਿਆਦੇ ਨੇ। ਆਪਣਾ ਪੂਰਾ ਇੰਤਜ਼ਾਮ ਕਰਕੇ ਉਹ ਜਿੰਨਾ ਤੁਹਾਡਾ ਤੇਲ ਲੱਗਣਾ ਓਨੇ ਟੋਲ ਵੀ ਲੱਗਣੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੇ ਖਾਲਸਾ ਜੀ, ਜਿਸ ਤਰ੍ਹਾਂ ਕਿ ਕੱਲ ਆਪਾਂ ਤੁਹਾਨੂੰ ਦੱਸਿਆ ਸੀਗਾ, ਆਪਾਂ ਸ਼੍ਰੀ ਹਜ਼ੂਰ ਸਾਹਿਬ ਜੀ ਦੀ ਯਾਤਰਾ ਦੇ ਉੱਤੇ ਨਿਕਲੇ ਆ। ਉਸ ਦਰਮਿਆਨ ਆਪਾਂ ਕੱਲ ਹਨੂੰਮਾਨਗੜ੍ਹ ਤੋਂ ਇੱਥੇ ਅੱਜ ਭਗਤ ਧੰਨਾ ਜੀ ਦੇ ਸਥਾਨ ਤੇ ਆਏ ਆ, ਜੋ ਜੈਪੁਰ ਤੋਂ ਆਉਂਦਿਆਂ ਜਿਹੜਾ ਕੋਟੇ ਨੂੰ ਰਸਤਾ ਆ, ਕੋਟੇ ਤੋਂ ਕੁਝ ਸੌ ਸਵਾ ਸੌ ਕਿਲੋਮੀਟਰ ਇੱਕ ਹਾਈਵੇ ਦੇ ਉੱਤੇ ਟੋਂਗ ਨਾਂ ਦਾ ਕਸਬਾ ਆਉਂਦਾ, ਉੱਤੋਂ ਧੂਆਂ ਕਲਾਂ ਇਹ ਪੰਜ ਛੇ ਕਿਲੋਮੀਟਰ ਹੇਠਾਂ ਨੂੰ ਪਿੰਡ ਆ ਹਾਈਵੇ ਤੋਂ। ਤੇ ਇਹ ਬਾਬਾ ਧੰਨਾ ਜੀ ਦਾ, ਭਗਤ ਧੰਨਾ ਜੀ ਦਾ ਧਾਰਮਿਕ ਸਥਾਨ ਆ, ਜਿੱਥੇ ਉਹਨਾਂ ਨੇ ਪੱਥਰਾਂ ਦੇ ਵਿੱਚੋਂ ਰੱਬ ਨੂੰ ਪਾਇਆ ਸੀ। ਔਰ ਇਹ ਉਹ ਉਸ ਜਗ੍ਹਾ ਦੇ ਉੱਤੇ ਗੁਰਦੁਆਰਾ ਸ਼ੋਭਿਤ ਆ। ਜਿਹੜੇ ਭਗਤ ਧੰਨਾ ਜੀ ਹੋਏ ਆ, ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀਆਂ ਚਾਰ ਉਦਾਸੀਆਂ ਦੇ ਸਮੇਂ ਦੇ ਵਿੱਚ ਆ ਕੇ ਜਿਹੜੀ ਆ ਭਗਤ ਧੰਨਾ ਜੀ ਤੋਂ ਜਿਹੜੀ ਉਹਨਾਂ ਦੀ ਬਾਣੀ ਇਕੱਠੀ ਕੀਤੀ ਆ। ਹੁਣ ਇਸ ਤੋਂ ਅੱਗੇ ਅਸੀਂ ਤੁਹਾਨੂੰ ਇਸ ਸਥਾਨ ਦੇ ਨਾਲ ਜਿਹੜਾ ਭਗਤ ਧੰਨਾ ਜੀ ਦਾ ਖੂਹ ਆ, ਇਹ ਲਗਭਗ ਮੰਨੋ ਵੀ ਭਗਤ ਜੀ ਦੇ ਇਹ ਖੇਤ ਆ ਜਿੱਥੇ ਗੁਰਦੁਆਰਾ ਸੁਸ਼ੋਭਿਤ ਆ।
ਉਹ ਇੱਥੇ ਜਿਹੜਾ ਖੂਹ ਆ, ਉਹ ਵੀ ਪੁਰਾਤਨ ਖੂਹ ਵੀ ਜਿਹੜਾ ਵਾ ਉਹ ਇਹਨਾਂ ਨੇ ਸਾਂਭ ਕੇ ਰੱਖਿਆ ਵਾ।
ਕੋਟੇ ਵਾਲੇ ਬਾਬੇ ਲੱਖਾ ਸਿੰਘ।
ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਆ ਸਾਂਭ ਸੰਭਾਲ ਆ, ਉਹ ਕੋਟੇ ਵਾਲੇ ਬਾਬੇ ਲੱਖਾ ਸਿੰਘ ਜੀ ਹੁਣੀ ਉਹਨਾਂ ਦੀ ਦੇਖ ਰੇਖ ਦੇ ਵਿੱਚ ਆ। ਆਉਣ ਵਾਲੇ ਇੱਥੇ ਯਾਤਰੀਆਂ ਨੂੰ ਪਾਣੀ ਦੀ, ਸੌਣ ਦੀ, ਕਮਰਿਆਂ ਦੀ ਪੂਰੀ ਸੁਵਿਧਾ ਵਾ, ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਗੀ। ਅਸੀਂ ਚਾਹਾਂਗੇ ਵੀ ਜਿਹੜਾ ਵੀ ਕੋਈ ਸ਼ਰਧਾਲੂ ਜਿਹੜਾ ਅੱਗੇ ਨੂੰ ਹਜ਼ੂਰ ਸਾਹਿਬ ਨੂੰ ਜਾਂਦਾ ਹੈ ਪੰਜਾਬ ਤੋਂ, ਉਹ ਜ਼ਰੂਰ ਇੱਥੇ ਦਰਸ਼ਨ ਕਰਕੇ ਜਾਵੇ। ਰਾਤ ਦੇ ਰਹਿਣ ਬਹਿਣ ਦੀ ਵੀ ਵਿਵਸਥਾ ਇਹਨਾਂ ਦੀ ਗੁਰਦੁਆਰਾ ਵਾਲੇ ਪ੍ਰਬੰਧਕਾਂ ਦੀ ਬਹੁਤ ਵਧੀਆ।
ਜਿਹੜਾ ਹੈ ਉਹਨਾਂ ਦਾ ਇਤਿਹਾਸ ਬਾਕੀ ਇਹਨਾਂ ਨੇ ਤੇ ਲਿਖਿਆ ਹੋਇਆ ਹੈ, ਤੁਸੀਂ ਪੜ੍ਹ ਸਕਦੇ ਜੇ। ਆਜੋ ਸੰਗਤ ਜੀ, ਤੁਹਾਨੂੰ ਆਪਾਂ ਜਿਹੜੇ ਖੂਹ ਤੇ ਭਗਤ ਧੰਨਾ ਜੀ ਪਾਣੀ ਜਿਹੜਾ ਸੀਗਾ ਕੱਢਦੇ ਸੀਗੇ, ਟਿੰਡਾਂ ਵਾਲਾ ਖੂਹ, ਉਹ ਵੀ ਤੁਹਾਨੂੰ ਵਿਖਾ ਦਿੰਦੇ ਆ। ਇਹ ਰਣਬੀਰ ਸਿੰਘ ਜੀ ਟਿੰਡਾਂ ਵਾਲਾ ਖੂਹ ਹੀ ਸੀ ਨਾ?
ਭਗਤ ਬਿਲਕੁਲ ਜੀ, ਬਿਲਕੁਲ।
ਹਾਂਜੀ
ਭਗਤ ਧੰਨਾ ਜੀ ਇੱਕ ਕਿਸਾਨ ਸੀਗੇ ਤੇ ਉਹਨਾਂ ਦੇ ਜਿਹੜੇ ਹੈਗੇ ਸੀਗੇ ਭਾਈਚਾਰੇ ਦੇ, ਉਹਨਾਂ ਨੇ ਸਭ ਤੋਂ ਮਾੜੀ ਜ਼ਮੀਨ ਭਗਤ ਧੰਨਾ ਜੀ ਨੂੰ ਦਿੱਤੀ ਸੀ, ਤੇ ਤਾਂ ਜੋ ਉਹ ਉਹਨਾਂ ਦੀ ਦੇਖ ਰੇਖ 'ਚ ਉਹਨਾਂ ਦੇ ਹੁਕਮ ਹਾਸਲ 'ਚ ਰਹਿਣ।
ਹਾਂਜੀ। ਅੱਛਾ ਜੀ, ਅੱਛਾ ਜੀ। ਹੂੰ
ਪਰ ਭਗਤ ਧੰਨਾ ਜੀ ਨੇ ਜਿਹੜਾ ਵਾ ਉਹ ਬੰਜਰ ਜ਼ਮੀਨ ਨੂੰ ਆਬਾਦ ਕੀਤਾ ਔਰ ਪੱਥਰ ਜਿਹੜਾ ਸੀਗਾ ਉਹਨੂੰ ਕਿਸੇ ਨੇ ਕਿਹਾ ਵੀ ਆ ਪੰਡਿਤ ਆ ਜਿਹੜਾ ਪੂਜਾ ਕਰਦਾ ਵਾ ਤੇ ਇਹ ਭਗਵਾਨ ਆ।
ਹੂੰ।
ਉਹਨੇ ਉਹਨੂੰ ਆਪਦੀ ਗਾਂ ਦੇ ਕੇ ਤੇ ਉਹ ਭਗਵਾਨ ਜਿਹੜਾ ਵਾ ਉਹ ਤੋਂ ਲੈ ਲਿਆ, ਤੇ ਪੰਡਿਤ ਨੇ ਉਹਨੂੰ ਜਿਹੜਾ ਵਾ ਭੋਲਾ ਭਾਲਾ ਜੱਟ ਸਮਝ ਕੇ ਤੇ ਉਹਨੂੰ ਪੱਥਰ ਦੇ ਦਿੱਤਾ। ਭਗਤ ਧੰਨਾ ਜੀ ਨੇ ਪੱਥਰ ਨੂੰ ਇੰਨਾ ਪੂਜਿਆ ਵੀ ਉਹਨੂੰ ਭਗਵਾਨ ਨੂੰ ਆਉਣ ਲਈ ਮਜਬੂਰ ਕਰਤਾ। ਫਿਰ ਭਗਵਾਨ ਨੇ ਆਣ ਕੇ ਉਹਨਾਂ ਨੂੰ ਦਰਸ਼ਨ ਦਿੱਤੇ। ਔਰ ਜਦੋਂ ਇਹ ਖੂਹ ਵਗਦਾ ਸੀਗਾ ਕਿ ਜਿਸ ਤਰ੍ਹਾਂ ਇਹਦੇ ਉੱਤੇ ਇੱਕ ਮੂਵੀ ਵੀ ਬਣੀ ਸੀਗੀ, ਉਹਦੇ ਮੁਤਾਬਕ ਵੀ ਦੱਸਿਆ ਗਿਆ ਵਾ ਵੀ ਇਹ ਖੂਹ ਤੇ ਭਗਤ ਧੰਨਾ ਜੀ ਦਾ ਬੌਲਦ ਵੀ ਇੱਕੋ ਹੀ ਸੀਗਾ, ਤੇ ਉਹ ਆਪ ਨਾਲ ਲੱਗ ਕੇ ਜਿਹੜਾ ਸੀਗਾ ਤੇ ਖੇਤਾਂ ਦੀ ਸਿੰਚਾਈ ਕਰਦੇ ਸੀਗੇ। ਉਸ ਸਮੇਂ ਭਗਵਾਨ ਨੇ ਜਿਹੜਾ ਵਾ ਇਹ ਸੁਣਿਆ ਵਾ ਵੀ ਖੂਹ ਜਿਹੜਾ ਵਾ ਇਸ ਤਰ੍ਹਾਂ ਹੀ ਮਤਲਬ ਕਿ ਕਲਾ ਕਿਰਤੀ ਦੇ ਨਾਲ ਚਲਾ ਕੇ ਤੇ ਭਗਤ ਧੰਨਾ ਜੀ ਦੇ ਜਿਹੜੇ ਖੇਤਾਂ ਨੂੰ ਪਾਣੀ ਸਿੰਚਾਈ ਕੀਤੀ ਸੀ।
ਅੱਜ ਵੀ ਸੰਗਤ ਜੀ ਤੁਸੀਂ ਵੇਖ ਸਕਦੇ ਜੇ ਵੀ ਇਸ ਖੂਹ ਦੇ ਵਿੱਚ ਜਿਹੜਾ ਵਾ ਪਾਣੀ ਹੈਗਾ ਵਾ, ਪਾਣੀ ਬਹੁਤ ਉੱਤੇ ਆ ਜਿਹੜਾ ਇਸ ਖੂਹ ਦੇ ਵਿੱਚ ਵਾ। ਵੈਸੇ ਤਾਂ ਇੱਥੇ ਲਾਗੇ ਲਾਗੇ ਜਿਹੜਾ ਵਾ ਉਹ ਪਾਣੀ ਬਹੁਤ ਡੂੰਘੇ ਆ ਬੋਰ, ਪਰ ਇਹ ਹੈ ਕਿ ਵੀ ਜਿਹੜਾ ਇਸ ਖੂਹ ਦੇ ਵਿੱਚ ਪਾਣੀ ਆ ਉਹ ਅੱਜ ਵੀ ਉੱਤੇ ਆ।
ਤਿੰਨ ਚਾਰ ਫੁੱਟ ਥੱਲੇ।
ਹਾਂਜੀ, ਬਿਲਕੁਲ ਜ਼ਮੀਨ ਦੇ ਲੈਵਲ ਤੋਂ ਸਿਰਫ ਤਿੰਨ ਚਾਰ ਫੁੱਟ ਥੱਲੇ ਆ ਪਾਣੀ ਆ। ਵੇਖੋ ਤੁਸੀਂ ਜ਼ਮੀਨ ਦਾ ਲੈਵਲ, ਸਿਰਫ ਖੂਹ ਦੇ ਵਿੱਚ ਪਾਣੀ ਜਿਹੜਾ ਤਿੰਨ ਚਾਰ ਫੁੱਟ ਤੇ ਆ।
ਸਿਰਫ ਖੂਹ ਦੇ ਵਿੱਚ,
ਠੀਕ ਹੈ ਜੀ, ਹਾਂਜੀ, ਬਸ ਬਸ ਜ਼ਮੀਨ ਦੇ ਲੈਵਲ ਤੋਂ ਥੋੜਾ ਜਿਹਾ ਨੀਵਾਂ ਵਾ ਪਾਣੀ।
ਬਈ ਛੇ ਫੁੱਟ ਤੇ ਹੋਊਗਾ ਜ਼ਮੀਨ ਤੋਂ,
ਤੇ ਬਾਕੀ ਇੱਥੇ ਜਿਹੜੇ ਆ ਲਾਗੇ ਬੰਨੇ ਜਿੰਨਾ ਵੀ ਏਰੀਆ ਹੈ ਨਾ, ਉੱਥੇ ਸਾਰੇ ਪਾਣੀ ਬਹੁਤ ਮਾੜਾ ਤੇ ਮਤਲਬ ਡੂੰਘਾ ਬੋਰ ਜਿਹੜਾ ਵਾ ਪੰਜ ਸੌ ਪੰਜ ਸੌ ਫੁੱਟ ਤੇ ਆ ਜਿਹੜਾ ਪਾਣੀ ਹੈ ਇੱਥੇ, ਕਿਉਂਕਿ ਇੱਥੋਂ ਦੀ ਜਿਹੜੀ ਜ਼ਮੀਨ ਵਾ ਉਹ ਬਹੁਤ ਰੇਤਲੀ ਆ, ਖੇਤੀ ਕਰਨ ਦੇ ਮਤਲਬ ਮੁਤਾਬਕ ਨਹੀਂ ਸਹੀ ਉਹ।
ਬਹੁਤ ਦੂਰ ਆ।
ਪਰ ਅੱਜ ਵੀ ਇੱਥੇ ਤੁਸੀਂ ਵੇਖ ਸਕਦੇ ਜੇ ਕਿ ਵੀ ਹਰ ਇੱਕ ਫਸਲ ਜਿਹੜੀ ਆ, ਜਾਂ ਕਹਿ ਸਕਦੇ ਆ ਕਿ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਇਸ ਜ਼ਮੀਨ ਦੇ ਵਿੱਚ ਹੋ ਰਹੀਆਂ। ਚਲੋ।